ਕੀ ਸਰਕਾਰ ਨਾਲ ਦੀ ਕੋਈ ਚੀਜ਼ ਨਹੀਂ ਦਿੰਦਾ ਬਰੇ 2023 ਚੇਤੋਗੇ ਦੋ ਨੱਕੇ ਹੋਇਆ ਤੇ ਅਸੀਂ ਇੱਕ ਨੱਕੇ ਦਾ ਹਾਲ ਵੇਖਣ ਲਿਆ ਨਾ ਜਦੋਂ ਤਿੰਨ ਨੱਕੇ ਇਕੱਠੇ ਹੁੰਦੇ ਉੱਥੇ ਜਾ ਕੇ ਵੇਖਣ ਲਈ پیشن ਬਣੀ ਆ ਉੱਥੇ ਤੇ ਬਿਲਕੁਲ ਕੁਝ ਨਹੀਂ ਲੱਭਣੇ ਸਾਡੇ ਜਿੱਥੇ ਘਰਾਂ ਦੇ ਸਾਹਮਣੇ ਬੈਠੇ ਆ ਅਸੀਂ ਇੰਨਾ ਕੁ ਮਾੜਾ ਹਾਲ ਆ ਪਈ ਅਸੀਂ ਸੰਤ ਤਿੰਨ ਸਾਲ ਹੋ ਗਿਆ ਰੋਂਦਿਆਂ ਨੂੰ ਅੱਜ ਤੱਕ ਗੱਲ ਵਕਰੀ ਆ ਬਸ ਸਾਡਾ ਰੋਣਾ ਕਿਸੇ ਨੇ ਨਹੀਂ ਕੋਈ ਨਹੀਂ ਵਰਦਤ ਪੱਠੇ ਡੰਗਰ ਦਾ ਕੀ ਹਾਲ ਹੈ ਤਰਨ ਮੈਂ ਕਹੇ ਪੱਠਿਆਂ ਨਾਲ ਨਾ ਮੈਂ ਕੱਲ ਨਾ ਸਾਡੇ ਪਲੇ ਚ ਪਤਾ ਲੱਗਾ ਥੋੜੇ ਬਤੇ ਆ ਗਏ ਮੇਰਾ ਟਰੈਕਟਰ ਲੈ ਕੇ ਘਰੋਂ ਨਿਕਲਿਆ ਵਾ ਨਾਲ ਮੇਰਾ ਬੇਟਾ ਨਾਲ ਮੇਰੀ ਘਰ ਦੀ ਆ ਬਈ ਚਲੋ ਸਰ ਜੀ ਚੱਲਨੇ ਪਾਣੀ ਜਿਆਦਾ ਸਾਡਾ ਖਾਲੀ ਟਰੈਕਟਰ ਫਸ ਗਿਆ ਨਹੀਂ ਤੁਰਦਾ ਹਾਰ ਕੇ ਮੁੜ ਕੇ ਤੇ ਸੱਜਣ ਨੂੰ ਫੋਨ ਕੀਤਾ ਔਰ ਟਰੈਕਟਰ ਲੈ ਆ ਕੇ ਤੇ ਖਾਲੀ ਟਰੈਕਟਰ ਨੇ ਬਾਕੇ ਖਿੱਚਿਆ ਇਹੋ ਜੀ ਪੋਜੀਸ਼ਨ ਸਾਡੀ ਆ ਸਾਡੇ ਡੰਗਰਾਂ ਦਾ ਬਹੁਤ ਜਿਆਦਾ ਮਾੜਾ ਹਾਲ ਆ ਨਾ ਕਿ ਨਾ ਕੋਈ ਨਹੀਂ ਰਸਤਾ ਵਿੱਚ ਜਨਾਬ ਤੁਹਾਡੇ ਅੱਖਾਂ ਦੇ ਵਿੱਚ ਇੱਥੇ ਤੁਸੀਂ ਤਾਂ ਥੋੜਾ ਜਿਹਾ ਲੰਘਿਆ ਨਾ ਕਿ ਤਾਂ ਥੋੜਾ ਜਿਹਾ ਲੰਘ ਕੇ ਵੇਖੋ ਸਾਡੇ ਬੱਚੇ ਸਕੂਲ ਨਹੀਂ ਜਾਂਦੇ ਅਸੀਂ ਅੱਗੇ ਵੀ ਬੇਨਤੀ ਕੀਤੀ ਸੀ ਵੀ ਸਾਢੇ 6 ਵਜੇ ਸਾਡੇ ਪਿੰਡ ਦੇ ਵਿੱਚ ਸਨ 2023 ਦੇ ਵਿੱਚ ਚਾਰ ਬੱਸਾਂ ਆਉਂਦੀਆਂ ਸੀ ਜਿਹੜੀਆਂ ਸਾਡੇ ਨਿੱਕ-ਨਿੱਕੇ ਬੱਚੇ ਲੈ ਕੇ ਜਾਂਦੀਆਂ ਅਸੀਂ ਸੁੱਤੇ ਹੁੰਦੇ ਤੇ ਬੱਸਾਂ ਆਉਂਦੀਆਂ ਤੇ ਬੱਚੇ ਘਰ ਦੀਆਂ ਤਿਆਰ ਕਰਕੇ ਭੇਜ ਦਿੰਦੀਆਂ ਸੀ ਉਹ ਸਾਨੂੰ 1.5 ਸਾਲ ਪੌਣੇ 2 ਸਾਲ ਹੋ ਗਏ ਬੱਸਾਂ ਆਖਿਆ ਨੂੰ ਅਸੀਂ ਖੁਦ ਆਪਣੇ ਮੋਟਰਸਾਂ ਤੇ ਵੀ ਨਹੀਂ ਜਾਣ ਆ ਰਹੇ ਜਿੱਦਾਂ ਵੀ ਹੋ ਸਕਦਾ ओके okay, सो क्या देखो मैं ਤੁਹਾਡੇ ਕੋਲ ਇਤਨਾ ਕਿ ਥਾਈ ਲੰਘਿਆ ਹੋਇਆ ਤੇ ਮੇਰਾ ਆ ਹਾਲਵਾ ਤੇ ਸਾਡੇ ਬੱਚੇ ਜਿਹੜਾ ਸਕੂਲ ਜਾਂਦਾ ਬਰਦੀਆਂ ਲੱਬੜ ਜਾਂਦੀਆਂ ਬੋਰ ਲੱਬੜ ਜਾਂਦੇ ਕੋਈ ਡੇਪਿੰਦੇ ਚਿਹਰੇ ਰੋਂਦੇ ਆਂ ਦੇ ਘਰ ਨੂੰ 1.5 ਸਾਲ ਤੋਂ ਸਾਡੇ ਬੱਚੇ ਘਰ ਬਿਠੇ ਉਹਨਾਂ ਨੇ ਕੀ ਬੰਨਣਾ ਕਿਹੜੀ ਕੀ ਕਿਹੜੀ ਪੋਜੀਸ਼ਨ ਤੇ ਉਹ ਪਹੁੰਚਣਗੇ ਉਹਨਾਂ ਤੋਂ ਕੀ ਆਸ ਰੱਖਾਂਗੇ ਆ ਜਾ ਕੇ ਬੱਚੇ ਨੀਆਂ ਹੁੰਦੀਆਂ ਵਾ ਨਿੱਕੇ ਬੱਚੇ ਜਿਹੜੇ ਕੱਲ ਨੂੰ ਦੇਸ਼ ਦਾ ਭੇਖਣਾ ਸੰਭਾਲਣਾ ਵਾ ਪਰ ਜਿਹੜੇ ਬੱਚੇ ਸਾਡੇ ਹੁਣੇ ਰੋਂਦੇ ਆ 4 4 5 5 ਸਾਲ ਦੇ 10 ਦੇ 15 ਸਾਲ ਦੇ ਸਾਰੇ ਬੱਚੇ ਸਾਡੇ ਘਰ ਬੈਠੇ ਆ ਕੋਈ ਰਸਤਾਨੀ ਨਾ ਕੋ ਸੁਣਵਾਈ ਸਾਡੀ ਤਸੀਂ ਸਾਡੇ ਥੋੜਾ ਜਿਹਾ ਅੱਗੇ ਹੋਇ ਕੋ ਇੱਥੇ ਸਾਹਮਣੇ ਕ੍ਰੈਸ਼ਰ ਆ ਦੋ ਉਹਨਾਂ ਕ੍ਰੈਸ਼ਰਾਂ ਤੇ ਹਿੰਦਾ ਕਿ ਗੰਦ ਪਾਖੜਿਆ ਨਾ ਆ ਲੈਣਾ ਲੀਆਂ ਕ੍ਰੈਸ਼ਰਾਂ ਨੇ ਬਾਹਾਲੀਆਂ ਵਾ ਉਹਨਾਂ ਕੋ ਰੇਤ ਵਾਣੋ ਕੋ ਬਜਰੀ ਆ ਯਾਰ ਜੋ ਲੰਗਦੇ ਆ ਤੇ ਉਹਦੇ ਵਿੱਚ ਰੇਤ ਬਜਰੀ ਤੇ ਪਾ ਸਕਦੇ ਆ ਹਰ ਸਿੰਘ ਸਾਹਿਬ ਦਾ ਸਰਪੰਚ ਰਾਜ ਸਿੰਘ ਚੇਟੀਆਂ ਜੀ ਕੀ ਹਾਲਾਤ ਇਥੋਂ ਦੇ ਹਾਲਾਤ ਮਹਾਰਾਜ ਜੀ ਇੰਨੇ ਕੁ ਮੜੇ ਆ ਕਿ ਤੁਹਾਨੂੰ ਅਸੀਂ ਦੱਸ ਨਹੀਂ ਸਕਦੇ ਸਾਰਾ ਦਿਨ ਦੱਸਦੇ ਰਹੀਏ ਤੇ ਤੁਸੀਂ ਸੁਣ ਨਹੀਂ ਸਕਦੇ ਬਹੁਤ ਆਦੇ ਗੰਦ ਜਿਹੜਾ ਹੈ ਨਾ ਉਹ ਕਰੈਸਰਾਂ ਨੇ ਪਾਇਆ ਆ ਆਪਣੀ ਮਰਜ਼ੀ ਨਾਲ ਪੁੱਟੀ ਜਾਂਦੇ ਨੇ ਕਿਸੇ ਦੀ ਮੰਦੇ ਨਹੀਂ ਆ ਇੰਨੀ ਕਿ ਹਾਲਾਤ ਮਾੜੀਆਂ ਕਿ ਕੋਈ ਬੰਦਾ ਸ਼ਰਕ ਥਾਣੀ ਨੰਗ ਨਹੀਂ ਸਕਦਾ ਇਹ ਸਾਲ ਪੱਕੀ ਸ਼ਰਕ ਹੁੰਦੀ ਸੀ ਜਦੋਂ ਦੀ ਇਹ ਸਰਕਾਰ ਨੇ ਮਿੱਟੀ ਪਾਈ ਹੈ ਸਾਲ ਡੇਢ ਸਾਲ ਹੋ ਚਲੇ ਮਿੱਟੀ ਪਾਈ ਨੂੰ ਪੱਕੀ ਸ਼ਰਕ ਨੂੰ ਕੱਚੀ ਕਰਕੇ ਇੰਨਾ ਕਿ ਸਾਨੂੰ ਮੁਸ਼ਕਲ ਆ ਕਿ ਅਸੀਂ ਮਕੇਰੀਆਂ ਨੂੰ ਨਹੀਂ ਜਾ ਸਕਦੇ ਉਹ ਛਾਲਿਆਂ ਥਾਣੀ ਜਾਂਦੇ ਆ ਇਨਾਂ ਨੂੰ ਹੁਣ ਮੜਾ ਜਾ ਉਹ ਦਿਨ ਪ੍ਰਧਾਨ ਸਾਹਿਬ ਆਏ ਸੀ ਤੇ ਉਹਨਾਂ ਨੂੰ ਮੜਾ ਜਾ ਪਤਾ ਲੱਗਾ ਸੀ ਉਹ ਥੋੜੇ ਇੱਕ ਦਿਨ ਪਹਿਲਾਂ ਇਹਨਾਂ ਨੇ ਕੀਤਾ ਉਹਦਾ ਘਾਟਣ ਕਰਤਾ ਸਮਝੇਰ ਸਿੰਘ ਨੇ ਨਾ ਪੱਕੀ ਸ਼ਰਕ ਤੇ ਮੇਨ ਸ਼ਰਕ ਤੇ ਖਲੋ ਕੇ ਤੇ ਘਾਟਣ ਕਰਕੇ ਤੇ ਘਰੋਂ ਚਲੇ ਗਏ ਹੁਣ ਉਹ 1-2 ਕਿਲੋਮੀਟਰ ਨਹੀਂ ਬਣੀ ਮਹੀਨੇ ਦੇ ਵਿੱਚ ਦੋ ਮਹੀਨੇਾਂ ਵਿੱਚ ਇਹਨਾਂ ਨੂੰ ਚਾਹੀਦਾ ਸੀ ਆ ਜਿਹੜਾ ਇਲਾਕਾ ਆ ਦਲੇਰਪੁਰ ਖੇੜਾ ਐਸ ਚੇਚੀਆਂ ਵਾਲੇ ਬੰਨਿਓ ਤੋਂ ਸ਼ੁਰੂ ਕਰਨਾ ਚਾਹੀਦਾ ਸੀ ਕਿ ਜਿਹੜੇ ਬੱਚੇ ਇੰਨੇ ਪਾੜ ਨਹੀਂ ਸਕਦੇ ਕਿ ਸਕੂਲੇ ਜਾ ਨਹੀਂ ਸਕਦੇ ਇਥੋਂ ਕਿ ਤੱਕ ਮਾੜੀ ਹਾਲਾਤ ਹੈ ਦਲੇਰਪੁਰ ਖੇੜੀ ਦੀ ਕਿ ਆਪਣੇ ਖਾਣ ਜੋਗੇ ਦਾਣੇ ਨਹੀਂ ਪਿਆ ਸਕਦੇ ਮੋਟਰਸਾਈਕਲ ਤੇ ਜਾ ਕੇ ਤੇ ਜੇ 10 ਕਿਲੋ ਲੈਣਗੇ ਤੇ 4 ਜੀ ਉਹਦੇ ਦੂਜੇ ਦਿਨ ਮੁੱਕ ਜਾਂਦੇ ਨੇ ਤੇ ਕਿੰਨੀ ਕਵਾਰੀ ਘਾਰੇ ਦੇ ਵਿੱਚੋਂ ਨੰਕੇ ਜਾਣਗੇ ਪ੍ਰਸ਼ਾਸਨ ਦੇ ਅਧਿਕਾਰੀ ਪਹੁੰਚੇ ਪ੍ਰਸ਼ਾਸਨ ਕੋਈ ਨਹੀਂ ਜੀ ਜਿੱਦਣ ਸਾਡੇ ਪ੍ਰਧਾਨ ਸਾਹਿਬ ਆਏ ਸੀ ਬਗੇਲ ਜੀ ਉਸ ਦਿਨ ਸ਼ਮਸ਼ੇਸ ਇਹਨੂੰ ਕਿਤੇ ਪਤਾ ਲੱਗਾ ਤਾਂ ਉਹ ਚਾਰਕ ਬੰਦੇ ਲਾ ਕੇ ਆਏ ਇਹਨੂੰ ਦੇਖ ਗਏ ਉਸ ਤੋਂ ਬਾਅਦ ਫਿਰ ਨਹੀਂ ਆਇਆ ਕੋਈ ਪਿੰਡ ਵਾਸੀ ਨਹੀਂ ਕੋਈ ਦੱਸਿਆ ਨਹੀਂ ਕਿ ਇਹਨੂੰ ਕੋਈ ਨਹੀਂ ਚਾਰਕ ਉਹੀ ਉਹਦੇ ਜਿਹੜੇ ਝਾੜੂ ਵਾਲਿਆਂ ਦੇ ਪੰਜ ਸੱਤ ਬੰਦੇ ਹਨ ਉਹੀ ਉਹਦੇ ਨਾਲ ਹੀ ਉਸ ਤੋਂ ਬਾਅਦ ਕੋਈ ਫੈਸ਼ਨ ਕੋਈ ਡੀਸੀ ਨਹੀਂ ਕੋਈ ਡੀਏਸੀ ਵੀ ਨਹੀਂ ਕੋਈ ਕੋਈ ਪੰਦਾ ਇੱਥੇ ਆਇਆ ਹੀ ਨਹੀਂ ਉਹਦੇ ਕੋਈ ਬਿਆਨ ਨਹੀਂ ਆਏ ਉਹਦੇ ਬਿਆਨ ਵੀ ਕਿਸੇ ਨਹੀਂ ਆਏ ਉਹਦੇ ਸਾਡੇ ਪ੍ਰਧਾਨ ਜੀ ਨੇ ਉਹਨਾਂ ਦੇ ਬਿਆਨ ਵੇਖ ਕੇ ਵੀਡੀਓ ਦੇ ਵਿੱਚ ਵੇਖ ਕੇ ਤੇ ਤਾਂ ਉਹਨੂੰ ਕਿਤੇ ਆਏ ਵੀ ਚਲ ਮੈਂ ਫੇਰਾ ਮਾਰਾਂ ਆ ਇੰਨੇ ਕੁ ਹਾਲਾਤ ਮਾੜੀ ਐ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ ਨਾਲ ਸਾਰੇ ਮੰਡਲ ਦੇ ਸਵੈਰਾ ਸਭ ਇੱਥੇ ਪਹੁੰਚੇ ਨੇ ਅਸੀਂ ਸਭ ਲੋਕਾਂ ਨੇ ਇੱਥੇ ਜੋ ਦੇਖੇ ਹਾਲਾਤ ਤੇ ਵੱਧ ਤੋਂ ਵੱਧਰ ਹੁੰਦੇ ਜਾ ਰਹੇ ਨੇ ਔਰ ਮੈਂ ਹੁਣੇ ਡੀਸੀ ਸਾਹਿਬ ਨਾਲ ਗੱਲ ਕਰ ਰਿਹਾ ਸੀਗਾ ਤੇ ਉਹਨਾਂ ਨੂੰ ਵੀ ਮੈਂ ਇਹ ਕਿਹਾ ਕਿ ਜਿੱਦਾਂ ਦਾ ਸਾਨੂੰ ਵੈਦਰ ਦੀ ਫੋਰਕਾਸਟ ਮਿਲੀ ਹੈ ਹਿਮਾਚਲ ਹਾਲੇ ਵੀ ਅਗਲੇ 7 ਦਿਨ ਬਹੁਤ ਰੈਡ ਅਲਰਟ ਦਿੱਤਾ ਗਿਆ ਹੈ ਔਰ ਬਹੁਤ بارش ਹੋਦੇ ਜਿਹੜੇ ਅਸਰ ਨੇ ਔਰ ਉਥੋਂ ਜਿਹੜਾ ਇਨਾ ਪਾਣੀ ਆਣਾ ਹੈ ਜੇ ਇਮੀਡੀਏਟਲੀ ਇਹਨੂੰ ਨਹੀਂ ਬੰਦ ਕੀਤਾ ਗਿਆ ਹੈ ਲਗਾ ਆਈ ਥਿੰਕ 3 ਜਗ੍ਹਾ ਬ੍ਰੀਚ ਹੋਇਆ ਹੈ ਇਹ ਤੇ ਲੇਟੈਸਟ ਹੋਇਆ ਹੈ 2023 ਦੇ ਜਿਹੜੇ ਹੋਏ ਉਹਨਾਂ ਚ ਵੀ ਪੁਰਾਣੀ ਗਵਰਨਮੈਂਟ ਨੇ ਕੁਝ ਕੰਮ ਨਹੀਂ ਕੀਤਾ ਜੋ ਦੱਸਿਆ ਗਿਆ ਔਰ ਤੁਸੀਂ ਇਹ ਦੇਖੋ ਕਿ 23 ਦਾ ਅਗਰ ਕੋਈ ਬ੍ਰੀਚ ਹੋਈ ਹੈ ਔਰ ਇਸ ਤਰੀਕੇ ਨਾਲ ਪਿੰਡਾਂ 'ਤੇ ਮਾਰ ਕਰਦਾ ਹੈ ਪਾਣੀ ਫਸਲਾਂ ਤਬਾਹ ਹੋ ਜਾਂਦੀਆਂ ਹੈ ਆਰੇ ਤੁਸੀਂ ਦੇ ਤੇ ਦੇ ਦੌਰਾਨ ਜਿਹੜਾ ਸਾਰਾ ਏਰੀਆ ਖਰਾਬ ਹੋ ਜਾਂਦਾ ਤੇ ਮੈਨ ਮੈਨੂੰ ਲੱਗਦਾ ਹੈ ਕਿ ਜਿਹੜੀ ਸਾਰੀ ਐਡਮਿਨਿਸਟ੍ਰੇਸ਼ਨ ਹੈ ਉਹ ਵੀ ਸੁੱਤੀ ਹੋਈ ਹੈ ਔਰ ਸਾਨੂੰ ਇਹ ਉੱਠਣਾ ਪਏਗਾ ਔਰ ਸਾਰੀ ਭਾਜਪਾ ਨੂੰ ਮੈਂ ਤੇ ਕਹਿੰਦਾ ਕਿ ਸੜਕਾਂ ਤੇ ਆਓ ਇਹ ਸਾਰਾ ਜਿਹੜੀ ਗਲ ਰੋਕਣ ਵਾਸਤੇ ਪੂਰੇ ਜ਼ੋਰ ਨਾਲ ਇੱਥੇ ਕੋਈ ਐਜੀਟੇਸ਼ਨ ਖੜੀ ਕਰਨੀ ਚਾਹੀਦੀ ਹੈ ਔਰ ਇੱਕ ਬਹੁਤ बड़ा ਨੁਕਸਾਨ ਹੈ ਪਾਣੀ ਦਾ ਨੁਕਸਾਨ ਤਾਂ ਜਾਂ ਪਾਣੀ ਵੀ ਮਾਰਤੇ আজকাল ਉਤਰਾਖ ਉਤਰਾਖੰਡជា ਹਿਮਾਚਲ ਬਹੁਤ ਜ਼ਿਆਦਾ ਨਜ਼ਰ ਆ ਰਹੀ ਹੈ ਲੇਕਿਨ ਜਿੱਥੇ ਕਿੱਤਾ ਜਾ ਸਕਦਾ ਹੈ ਬਚਾ ਉੱਥੇ ਅਗਰ ਐਡਮਿਨਿਸਟ੍ਰੇਸ਼ਨ ਦੀ ਲਾਪਰਵਾਹੀ ਨਾਲ ਗਵਰਨਮੈਂਟ ਦੀ ਲਾਪਰਵਾਹੀ ਨਾਲ ਇਸ ਤਰੀਕੇ ਦੇ ਹਾਲਾਤ ਬਣੇ ਨੇ ਤੇ ਬਹੁਤ ਅਫਸੋਸਨਾਕ ਗੱਲ ਹੈ ਭਾਵੇਂ ਜਨਤਾ ਪਾਰਟੀ ਲੋਕਾਂ ਦੇ ਹਿਤਾਂ ਦੀ ਰਾਖੀ ਕਰਨ ਵਾਸਤੇ ਅਸੀਂ ਹਮੇਸ਼ਾ ਸੜਕਾਂ ਦੇ ਉੱਤਰ ਦੇ ਰਹੇ ਹਾਂ ਤੇ ਮੈਂ ਆਪਣੀ ਸਾਰੀ ਟੀਮ ਨੂੰ ਇਹੀ ਅੱਜ ਕਹਿ ਕੇ ਜਾ ਰਿਹਾ ਹਾਂ ਕਿ ਇਸ ਤੇ ਪੂਰੀ ਜ਼ੋਰ ਦੀ ਲੜਾਈ ਲੜੋ ਔਰ ਇਹ ਬਹੁਤ بڑا ਕੰਮ ਨਹੀਂ ਹੈ ਮੰਤੇ ਲੱਗਦਾ ਕਿ ਸਰਕਾਰ ਨੂੰ ਯਾ ਐਡਮਿਨਿਸਟ੍ਰੇਸ਼ਨ ਨੂੰ ਪਹਿਲੀ ਇਹ ਧਿਆਨ ਰੱਖਣਾ ਚਾਹੀਦਾ ਸੀ ਅਗਰ ਇੰਨੇ ਛੋਟੇ-ਛੋਟੇ ਬੀਚ ਨੇ ਤੇ ਇਮੀਡੀਏਟਲੀ ਇਹਨਾਂ ਨੂੰ ਫਿਲ ਕਰਦੇ ਤੇ ਸ਼ਾਇਦ ਬਹੁਤ بڑا ਬਚਾ ਲੈਂਦਾ। ਔਰ ਮੈਂ ਹੁਣ ਦੇਖ ਰਿਹਾ ਸੀ ਕਿ ਲਗਾਤਾਰ ਪਾਣੀ ਅੰਦਰ ਜਾ ਰਿਹਾ ਹੈ ਔਰ ਅਗਰ ਬਾਰਿਸ਼ ਉੱਤੇ ਜ਼ਿਆਦਾ ਜ਼ੋਰ ਦੀ ਹੋ ਗਈ ਤੇ ਸ਼ਾਇਦ ਪਿੰਡਾਂ 'ਚ ਵੀ ਸਾਰਿਆਂ 'ਚ ਭਰ ਜਾਣਾ। ਸੋ ਐਸਾ ਨੁਕਸਾਨ ਅਗਰ ਹੁੰਦੇ ਸਾਹਮਣੇ ਦੇਖ ਰਹੇ ਹੈ ਔਰ ਗਵਰਨਮੈਂਟ ਨਹੀਂ ਜਾਗ ਰਹੀ, ਐਡਮਿਨਿਸਟ੍ਰੇਸ਼ਨ ਸੁੱਤੀ ਹੋਈ ਹੈ ਤੇ ਮੈਂ ਅਸੀਂ ਸਮਝ ਸਕਦੇ ਹਾਂ ਕਿ ਸਰਕਾਰ ਜਿਹੜੀ ਹੈ ਆਮ ਆਦਮੀ ਪਾਰਟੀ ਦੀ ਉਹ ਕਿਸ ਤਰੀਕੇ ਦਾ ਪ੍ਰਸ਼ਾਸਨ ਇਥੇ ਕਰ ਰਹੀ ਹੈ ਕਿਸ ਤਰੀਕੇ ਦਾ ਦੇਖਰੇਖ ਕਰ ਰਹੀ ਹੈ ਵੈਸੇ ਇਹ ਲੋਕਾਂ ਦੇ ਹਿੱਤਾਂ ਦੀ ਗੱਲ ਕਰਦੇ ਨੇ ਲੇਕਿਨ ਇਸ ਤਰ੍ਹਾਂ ਕੀ ਵੀ ਲਾਪਰਵਾਹੀ ਨਾਲ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਉਹਨਾਂ ਦੀ ਫਸਲਾਂ ਨਾਲ ਉਹਨਾਂ ਦੀ ਕਮਾਈ ਨਾਲ ਖਿਲਵਾੜ ਕਰਨਾ ਬਹੁਤ ਅਫਸੋਸਯੋਗ ਹੈ। ਜੇਕਰ ਤੁਸੀਂ ਦੇਸ਼ ਵਿਦੇਸ਼ਾ ਵਿੱਚ ਬੈਠੇ ਜੀ ਕਿ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ 6047238027